ਹੈਲੋ।
ਹਾਂਜੀ ਭਾਜੀ, ਕਦੋਂ ਕੁ ਆਉਣਾ ਵਾ?
ਆ ਜਾਨਾ, ਕਿਉਂ ਕੰਮ ਕੋਈ?
ਨਹੀਂ, ਕੰਮ ਤੇ ਨਹੀਂ ਆ, ਤੇ ਨੀਰੂ ਨੂੰ ਵੀ ਨਾਲੇ ਲਈ ਆਇਓ।
ਹੱਦ ਹੋ ਗਈ ਤੁਹਾਡੇ ਵਾਲੀ, ਇੱਥੇ ਆਉਂਦੀ ਆ ਤੁਸੀਂ ਕਹਿੰਦੇ ਛੱਡ ਕੇ ਆ, ਹੁਣ ਕਹਿੰਦੇ ਲੈ ਕੇ ਆ।
ਤੇ ਲੈ ਆਓ ਹੁਣ, ਮੈਂ ਕਹਿਣ ਤੇ ਡਈ ਆ ਵੀ ਲਿਆਓ ਭਾਜੀ ਨਾਲੇ ਨੀਰੂ ਨੂੰ।
ਤੇ ਤੁਹਾਡੀ ਮੈਨੂੰ ਸਮਝ ਨਹੀਂ ਲੱਗਣ ਡਈ, ਇੱਥੇ ਕਹਿੰਦੇ ਭੂਤ ਆ ਭੂਤ ਵਾ, ਇੱਥੇ ਮੈਂ ਕਿ- ਜੇ ਮੈਂ ਛੱਡਣ ਆਇਆ ਤੁਸੀਂ ਨੇ ਲੈ ਕੇ ਆ।
ਤੇ ਬਾਬਾ ਸਮਰੀਤ ਕਹਿੰਦੀ ਆ ਫੋਨ ਲਾਓ ਵੀ ਉਹਨੂੰ ਕਵੇ ਲੈ ਆਵੇ ਨੀਰੂ ਨੂੰ। ਤੁਹਾਨੂੰ ਤੇ ਮੈਂ ਫੋਨ ਲਾ ਕੇ ਗਲਤੀ ਕਰ ਲਈ।
ਅੱਗੇ ਸਮਰੀਤ ਦੀ ਬੜੀ ਤੁਸੀਂ ਮੰਨਦੀਆਂ ਤੁਸੀਂ
ਚੱਲ ਹੁਣ ਤੇ ਮੰਨਣ ਡਏ ਆ ਨਾ।
ਮੰਨਣ ਡਏ ਤੁਸੀਂ ਇੱਥੇ ਇੱਥੇ ਹੋ।
ਉਹ ਚੰਗਾ ਬਾਬਾ, ਲੈ ਆਵੀਂ ਚੇਤੇ ਨਾਲ।
ਲੈ ਨੀ।
ਭਾਜੀ ਤੁਸੀਂ ਵੀ ਨਾ ਓਦਾਂ ਲੜਨ ਨੂੰ ਤਿਆਰ ਹੀ ਰਹਿੰਦੇ ਚੌਵੀ ਘੰਟੇ ਓਦਾਂ ਕਿ ਨਹੀਂ?
ਜੇ ਤੁਸੀਂ ਸ਼ੇਰ ਹੀ ਖਾਣਾ ਤੇ ਫਿਰ ਲੜਨਾ ਹੀ ਆ, ਹੋਰ ਕਰਨਾ।
ਸੜੇ ਤਾਂ ਤੁਸੀਂ ਪੈਣ ਡਏ ਜੇ ਮੈਨੂੰ।
ਹਾਂ ਠੀਕ ਆ।
ਚਲੋ ਠੀਕ ਆ ਫਿਰ। ਹਮ।
ਹੱਦ ਹੋ ਗਈ ਲੈ ਵੀ ਇਹਨਾਂ ਵਾਲੀ ਵੀ। ਹੁਣ ਕੀ ਕਰੇ ਬੰਦਾ ਇਹਨਾਂ ਦਾ? ਹੁਣ ਇੱਥੇ ਕਹਿੰਦੇ ਉਹਦੇ ਭਰਾ ਆਏ ਆ, ਇੱਥੇ ਫੈਸਲਾ ਲੈਣਾ ਔਖਾ ਆ।
ਪੰਮਾ ਦਿਖਾ ਹਾਂ ਮੈਨੂੰ ਕਿਹੜਾ ਵਾ ਨੀਰੂ ਦਾ ਭਰਾ ਆਇਆ ਵਾ ਹੈ, ਮੈਂ ਤੇ ਵੇਖਿਆ ਹੀ ਹੈ ਨਹੀਂ ਹੈ।
ਆਇਆ ਵਾ, ਵਿਖਾਉਣੀ ਆ।
ਆਹ ਮੈਂ ਉਹਨਾਂ ਨੂੰ ਪੁੱਛ
ਲੈ ਇੱਥੇ ਮੋਟਰਸਾਈਕਲ ਲੱਗਾ ਸੀਗਾ, ਮਿਲਾ ਅੰਦਰ ਲੈ ਗਏ ਹੋਣੇ ਆ।
ਹਾਂ, ਮੈਂ ਉਹਦੇ ਨਾਲ ਗੱਲ ਕਰਾਂ ਹੈਂ।
ਆਜੋ। ਅਰਜਨ, ਅਰਜਨ, ਪਤਾ ਨਹੀਂ ਕਿੱਥੇ ਆ। ਮੋਟਰਸਾਈਕਲ ਵੀ ਨਹੀਂ ਆ, ਤੁਹਾਡਾ ਮੋਟਰਸਾਈਕਲ ਲੱਗਾ ਵਾ। ਚੱਲ ਇਤਨੀ
ਦੱਸ ਕੇ ਨਹੀਂ ਗਏ ਤੁਹਾਨੂੰ?
ਨਾ ਕਹਿਣ ਦੇ ਕੰਮ ਹੈ ਤੇ ਛੱਡ ਕੇ ਮਿਲਾ ਵਿੱਚੇ ਕੰਮ ਚੱਲ ਗਏ, ਦੱਸ ਕੇ ਵੀ ਨਹੀਂ ਗਏ ਸਾਨੂੰ।
ਆ ਤਾਂ ਉਹਨਾਂ ਦਾ
ਉਧਰ ਅਸਲੇ ਟਾਈਮ ਲੱਗ ਗਿਆ ਨਾ, ਤੇ ਮੈਂ ਤਾਂ ਕੰਮ ਇਹੀ ਉਹਨੇ ਦੱਸਣ ਗਈ ਹਾਂ ਇਹਨਾਂ ਨੂੰ।
ਉਹਨਾਂ ਉਹਨਾਂ ਦਾ ਫਰਜ਼ ਹੀ ਨਾ ਦੱਸ ਕੇ ਜਾਣ ਦਾ।
ਆਹੋ ਫਰਜ਼ ਤਾਂ ਬਣਦਾ ਹੋਵੇ। ਮੈਂ ਕਹਿੰਦੀ ਮੋਟਰਸਾਈਕਲ ਤੇ ਕੋਈ ਵੀ ਨਹੀਂ ਲੱਗਾ। ਅੱਗੇ ਮੋਟਰਸਾਈਕਲ ਇੱਥੇ ਅਰਜਨ ਦਾ ਲੱਗਾ ਸੀਗਾ, ਅਰਜਨ ਵੀ ਲੈ ਗਿਆ ਵਾ।
ਅੱਛਾ। ਹੂੰ।
ਉਹ ਬਾਹਰ ਮੁੰਡੇ ਨੇ ਲਾਇਆ ਸੀਗਾ, ਨੀਰੂ ਦੇ ਭਰਾ ਨੇ, ਤੇ ਮੈਨੂੰ ਕਹਿੰਦੇ ਸੀ ਨੀਰੂ ਨਾਲ ਮਿਲਵਾ ਦਿਓ, ਤੇ ਮੈਂ ਕਿਹਾ ਚੱਲ ਮੈਂ ਮਿਲਾ ਦਿੰਨੀ ਆ, ਤੇ ਫਿਰ ਮੈਂ ਉਧਰੋਂ ਸੱਦਣ ਚੱਲ ਗਈ ਤੇ ਉਹ ਪਤਾ ਨਹੀਂ ਕਿਹੜੇ ਵੇਲੇ ਚੱਲ ਵੀ ਗਈ ਮਗਰੋਂ।
ਅੱਛਾ।
ਉਹਨਾਂ ਨੂੰ ਇਹ ਟਾਈਮ ਬੜਾ ਲੱਗ ਗਿਆ ਵਾ।
ਉਹ ਆ ਮੈਂ ਵੀ ਆਖਿਆ ਚੱਲ ਮੈਂ ਉਹਦੇ ਨਾਲ ਗੱਲ ਕਰਦੀ ਆ ਤੇ ਉਹ ਉੱਥੇ ਹੈ ਹੀ ਨਹੀਂ।
ਨਾ ਪਤਾ ਨਹੀਂ ਚੱਲ ਗਏ, ਦੱਸ ਕੇ ਵੀ ਨਹੀਂ ਗਏ ਕਿ ਕਮ ਸੇ ਕਮ ਕੰਮ ਤੇ ਨਿਬੇੜ ਜੋ, ਕੰਮ ਵੀ ਨੀ ਨਿਬੇੜ ਕੇ ਗਏ।
ਹੂੰ। ਉਹ ਕੰਮ ਵੀ ਅੱਧੇ 'ਚ ਛੱਡ ਕੇ ਚਲ ਗਏ।
ਹੁਣ ਪਤਾ ਨੀ ਕੀ ਸੋਚੀ ਜਾਂਦੇ, ਕੀ ਸਲਾਹ ਕੀਤੀ ਘਰਦਿਆਂ, ਮਗਰ ਫੋਨ ਕਰਤਾ ਲੈ ਗਿਆ।
क्या हुआ सरदार जी?
ਕੋਈ ਨੀ, ਹੁਣ ਘਰ ਦੇ ਕਹਿੰਦੇ ਨੀਰੂ ਨਾਲ ਲੈ ਗਿਆ।
तो फिर मैं जाऊंगी वहां पर?
ਇਹ ਤਾਂ ਹੁਣ ਤੇਰਾ ਫੈਸਲਾ ਵਾ, ਤੂੰ ਆਪਣੇ ਭਾਈਆਂ ਨਾਲ ਜਾਣਾ ਕਿ ਇੱਥੇ ਰਹਿਣਾ ਕਿ ਸਾਡੇ ਕੋਲ ਜਾਣਾ।
नहीं, उसके साथ नहीं मैं जाऊंगी, भाई के साथ तो बिल्कुल नहीं जाऊंगी।
ਮੈਂ ਤੇ ਤੈਨੂੰ ਕਹਿਣਾ ਵਾ ਤੂੰ ਉੱਥੇ ਰਹਿ ਤੇ ਸਮਰੀਤ ਦੀ ਦੇਖਭਾਲ ਕਰੇ।
मैं ना अपने अतीत से भाग कर आई थी, लेकिन मेरे साथ तो वही हुआ, आसमान से टपकी खजूर पर अटकी।
ਹੂੰ। ਤੇ ਮੈਂ ਕਿਹੜਾ ਸੌਖਾ ਵਾਂ, ਮੈਂ ਤੂੰ ਆਉਣ ਨਾਲ ਮੇਰੀ ਮੁਸੀਬਤਾਂ ਵੱਧ ਗਈਆਂ ਵਾ। ਹੁਣ ਕੁੜੀ ਕਹਿੰਦੀ ਆ ਤੈਨੂੰ ਲੈ ਗਿਆ, ਜੇ ਮੈਂ ਤੈਨੂੰ ਰੱਖਦਾ ਮੈਨੂੰ ਸੌ ਸੌ ਗੱਲਾਂ ਹੁੰਦੀਆਂ ਵਾ।
अब मैं तो मुसीबत में थी।
ਤੇ ਮੈਂ ਤੇ ਗੱਲ ਗੱਲਾਂ ਵੀ ਸੁਣਨ ਵਾਸਤੇ ਤਿਆਰ ਆ ਆਪਣੀ ਕੁੜੀ ਵਾਸਤੇ, ਤੇ ਤੂੰ ਚੱਲ ਉੱਥੇ ਰਹੀ ਜਾ, ਰੋਟੀ ਪਾਣੀ ਖਾਈ ਜਾ ਤੇ ਮੇਰੀ ਕੁੜੀ ਦਾ ਖਿਆਲ ਰੱਖੀ ਜਾ, ਉਹਨਾਂ ਪਿਆਰ ਕਰੀ ਜਾ, ਉਹ ਤੇਰੇ ਨਾਲ ਕਰੀ ਜਾਂਦੀ ਆ।
उसके साथ तो मैं बहुत लगाव है मेरा।
ਆ ਤੇ ਮੈਨੂੰ ਤੇਰੇ ਤੇਰੇ ਨਾਲ ਨਹੀਂ ਕੋਈ ਮਤਲਬ ਹੈਗਾ ਕੋਈ। ਤੂੰ ਗਲਤ ਨਾ ਸੋਚੀ ਕਿ ਮੈਂ ਤੇਰੇ ਬਾਰੇ ਗਲਤ ਸੋਚਦਾ ਵਾਂ, ਮੈਂ ਬਸ ਆਪਣੀ ਕੁੜੀ ਵਾਸਤੇ ਕਹਿਣ ਡਿਆ ਵਾਂ,
नहीं नहीं सरदार जी, मैंने तो ऐसा सोचा ही नहीं।
ਕਿਉਂਕਿ ਆਪਾਂ ਸਰਦਾਰ ਲੋਕ ਹੁੰਦੇ ਆ ਨਾ, ਸਾਨੂੰ ਸਾਰਾ ਪਤਾ ਹੁੰਦਾ ਹੈ ਇੱਜ਼ਤ ਕੀ ਹੁੰਦੀ ਹੈ।
हाँ जी।
ਤੇ ਮੈਂ ਆਪਣੀ ਕੁੜੀ ਵਾਸਤੇ ਕਹਿਣਾ ਕਿ ਤੂੰ ਉਹਨੂੰ ਮਾਂ ਦਾ ਪਿਆਰ ਮਿਲ ਜੂਗਾ, ਨਾਲੇ ਰੋਟੀ ਪੱਕੀ ਪਕਾਈ ਮਿਲ ਜਾਇਆ ਕਰੂਗੀ। ਤੇ
हाँ नहीं, मैं वहां पर रहकर आई, मुझे तो कुछ ऐसा एहसास ही नहीं हुआ।
ਹਾਂ, ਤੈਨੂੰ ਪਤਾ ਮੇਰੀ ਭਾਬੀ ਦਾ ਕਿੱਦਾਂ ਸੁਭਾਅ ਵਾ।
हम्म, बस मैं ना अपने भाई के साथ वापस नहीं जाऊंगी। आप चाहे मुझे जहाँ रख लो चाहे वहां रख लो, मुझे इससे नहीं कुछ भी है।
ਕੋਈ ਨਹੀਂ, ਉਹ ਤਾਂ ਕਰ ਲੈਂਦੇ ਗੱਲ, ਤੇ ਬਾਕੀ ਫੈਸਲਾ ਤੈਨੂੰ ਲੈਣਾ ਪੈਣਾ ਵਾ ਨਾ, ਜਦੋਂ ਤੇਰੇ ਭਾਈ ਆ ਗਏ ਤੂੰ ਕਿੱਥੇ ਰਹਿਣਾ ਕਿੱਥੇ ਨਹੀਂ ਰਹਿਣਾ।
अरे सरदार जी, मैं क्या फैसला लूं, मेरे साथ तो वही बात होगी। ये बोल रहे हैं कि हमारी बेटी है, वो बोल रहे हैं कि मैं हमारी बहन है, हमारी बेटी है।
ਇਹ ਤੇਰਾ ਫਰੀडम ਆ ਪੂਰਾ, ਤੂੰ ਆਪਣਾ ਹੱਕ ਲੈ ਸਕਦੀ ਆ ਕਿੱਥੇ ਰਹਿਣਾ ਹੋਊਗਾ।
मेरे
ਤੇ ਤੂੰ ਕਿੰਨੀ ਨਾਬਾਲਗ ਵਾਂ, ਤੇਰੀ ਉਮਰ ਹੈਗੀ ਫੈਸਲੇ ਲੈਣ ਦੀ।
उम्र तो है, लेकिन ये मुझे पक्का कहे ना कि जहाँ मैं इनकी बेटी हूँ फिर है ना, मैं ऐसे थोड़ा जबरदस्ती कहूंगी कि मैं आपकी बेटी, मुझे तो पता ही नहीं कुछ भी।
ਚਲੋ ਮੈਂ ਕਰ ਲੈਂਦਾ ਉਹਨਾਂ ਨਾਲ ਗੱਲ।
क्योंकि वहां पर भी मुझे बोलते थे कभी कभी कि कहाँ से आ गई, कहाँ से। आप वहाँ का माहौल देखोगे ना, फिर देखोगे कि कहाँ से रहकर आई है जी।
हाँ कोई बात नहीं, वो तो उसके डैडी जो डैडी उसका फैसला होगा ना।
हाँ सरदार जी, वो तो है।
तो ਤੂੰ ਟੈਨਸ਼ਨ ਨਹੀਂ ਲੈਣੀ ਹੈਗਾ, ਤੇ ਮੈਂ ਕਰ ਲੈਣਾ ਗੱਲ।
ठीक ठीक है सरदार जी।
ਹੂੰ ਇਹ ਵਿਚਾਰੀ।
ਚਾਚੀ ਤੁਸੀਂ ਕਹਿਣਾ ਪੋਮਾ ਕਿੱਦਾਂ ਦੀਆਂ ਗੱਲਾਂ ਕਰਦੀ ਆ। ਚਾਚਾ ਜੀ ਦੇ ਸਾਹਮਣੇ ਨਾ ਉਹਨਾਂ ਦਾ ਧੀ ਉਹਨਾਂ ਦਾ ਧੀ ਆਇਆ ਵਾ।
ਤੀ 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 ਤੀ
ਆਇਆ ਵਾ।
ਪੋਮਾ ਕੀ ਮਤਲਬ ਇਹਦਾ?
ਚਾਚੀ ਮਤਲਬ ਇਹੋ ਹੀ ਕਿ ਜਿਹੜੀ ਨੀਰੂ ਹੈ ਨਾ ਮਨਪ੍ਰੀਤ ਦੀ ਹੀ ਭੈਣ ਆ।
ਹਮ, ਅੱਛਾ।
ਪਹਿਲੀ ਗੱਲ ਇਹ, ਜਦੋਂ ਮੈਂ ਉਹਨਾਂ ਘਰ ਗਈ ਸੀ ਨਾ, ਮੈਂ ਗੇਟ 'ਚ ਜਦੋਂ ਐਂਟਰ ਹੋਈ, ਜਦੋਂ ਚੇਨ ਲਾਉਂਦੇ ਵੇਖਿਆ ਨਹੀਂ ਮੈਂ ਨੀਰੂ ਨੂੰ, ਤੇ ਮੈਂ ਰੌਲਾ ਪਾਇਆ।
ਆਹੋ। ਆਹੋ। ਹਾਂ ਵੇਖਿਆ ਆ ਵੇਖਿਆ ਸੀ ਆਪਣੇ ਆਂਦੇ।
ਮੈਂ ਜਦੋਂ ਰੌਲਾ ਪਾਇਆ ਤੇ ਮੈਂ ਇੰਨੀ ਗੱਲ ਕਹੀ ਕਿ ਮਤਲਬ ਚੇਨ ਲਾਉਣ ਡਈ ਆ, ਤੇ ਤੁਸੀਂ ਵੇਖਿਆ ਮੰਨਾ ਭਾਜੀ ਕਿੰਨੇ ਗੁੱਸੇ 'ਚ ਆ ਗਏ ਸੀ, ਇਹਨੇ ਨਹੀਂ ਲਾਈ ਹਨਾ।
ਹਾਂ। ਆ ਗੁੱਸੇ 'ਚ ਆ ਕੇ ਵੀ ਇਹਨੇ ਨਹੀਂ ਲਾਈ। ਨਹੀਂ ਲਾਈ, ਹਾਂ ਹਾਂ।
ਤੇ ਮੈਨੂੰ ਤਾਂ ਕਈ ਵਾਰ ਲੱਗਦਾ ਵਾ ਕਿ ਮੰਨਾ ਭਾਜੀ ਵੀ ਉਹਨੂੰ ਪਸੰਦ ਕਰਦੇ ਆ।
ਨੀਰੂ ਨੂੰ ਆਪਣੇ ਬਣਾਉਣ ਵਿੱਚ ਕੋਈ ਬੁਰਾਈ ਤਾਂ ਨਹੀਂ ਸੀ।
ਆਹੋ ਇਹੋ ਤੇ ਮੈਂ ਗੱਲ ਕਹਿਨੀ ਆ, ਤੇਰੇ ਵਿੱਚ ਕਿਹੜੀ ਬੁਰਿਆਈ ਆ?
ਹਾਂ। ਆਹੋ।
ਹੁਣ ਤੇ ਜੋਤੀ ਵੀ ਉਹਨੂੰ ਮ- ਮੰਨਣ ਡਈ ਆ ਕਿ ਚੱਲ ਕੋਈ ਗੱਲ ਨਹੀਂ, ਕਿ ਸਾਡੀ ਮਨਪ੍ਰੀਤ ਹੀ ਆ।
ਆ ਹਾਂ। ਹੂੰ। ਆਹ ਸਾਰੇ ਇਹੋ ਆਂਦੇ ਮਨਪ੍ਰੀਤ ਆ।
ਤੇ ਕਿਉਂਕਿ ਮੰਨਾ ਭਾਜੀ ਵੀ ਮੈਂ ਜਿੱਥੋਂ ਤੱਕ ਮੈਂ ਬੜਾ ਖੁਸ਼ ਵੇਖਿਆ ਵਾ ਕਿ ਮਾਂ ਉਹਦੇ ਨਾਲ, ਨੀਰੂ ਦੇ ਨਾਲ।
ਹੂੰ।
ਜਿਹੜੀ ਕੀ ਸੋਚਣ ਡੇ ਜੇ?
ਕੋਈ ਨਹੀਂ, ਸੋਚਣਾ ਕੀ ਆ ਮੈਂ।
ਏਦਾਂ ਸੋਚਣ ਨਾਲ ਥੋੜੀ ਕੋਈ ਹੱਲ ਹੋਣਾ ਵਾ। ਹੁਣ ਵੇਖੋ ਜਿਹੜਾ ਪਿੱਛੇ ਜੋ ਹੋ ਗਿਆ ਛੱਡੋ ਉਹਨੂੰ, ਤੇ ਮੈਂ ਤੇ ਇਹ ਕਹਿਣ ਡਈ ਆ ਵੀ ਹੁਣ ਸਮਰੀਤ ਦੇ ਮੂੰਹ ਵੱਲ ਹੀ ਵੇਖੋ ਨਿਆਣੀ ਦੇ, ਤੇ ਨਾਲੇ Manjodh ਭਾਜੀ ਦਾ ਵੀ ਕਿਤੇ ਨਾ ਕਿਤੇ ਤਾਂ ਉਹਨਾਂ ਕਰਨਾ ਹੀ ਆ। ਤੇ ਮੇਰਾ ਇਰਾਦਾ ਵਾ ਤੁਸੀਂ ਨੀਰੂ ਨੂੰ ਅਪਣਾ ਲਓ।
ਉਹ ਤਾਂ ਗੱਲ ਠੀਕ ਆ ਤੇਰੀ, ਪਰ ਬੜਾ ਔਖਾ ਕੰਮ ਆ।
ਔਖਾ ਤਾਂ ਜਿਹੜੀ ਲੱਗਦਾ, ਕਹਿਣਾ ਹੀ ਸੌਖਾ, ਕਰਨਾ ਬੜਾ ਔਖਾ।
ਤੇ ਬੜਾ ਔਖਾ ਵਾ।
ਤੇ ਇਹ ਤੁਹਾਨੂੰ ਵੀ ਪਤਾ ਵਾ ਹੁਣ ਵੀ ਉਹ ਨਿਆਣੀ ਜੇ ਕੋਈ ਹੋਰ ਆਊ ਤੇ ਕੀ ਪਤਾ ਉਹਨੂੰ ਸਾਂਭੂ ਜਾਂ ਨਾ ਸਾਂਭੂ ਚੰਗਾ। ਤੇ ਹੁਣ ਤੁਹਾਡੀ ਜੇ ਗਲਤੀ ਦਾ ਤੁਹਾਨੂੰ ਸੁ- ਸੁਧਾਰਨ ਦਾ ਮੌਕਾ ਮਿਲਿਆ ਵਾ ਤੇ ਨੀਰੂ ਨੂੰ ਅਸੀਂ ਮਨਪ੍ਰੀਤ ਹੀ ਸਮਝ ਕੇ ਤੇ ਇੱਥੋਂ ਹੀ ਤੋਰੀਏ।
ਉਹ ਤਾਂ ਗੱਲ ਠੀਕ ਆ ਤੇਰੀ, ਪਰ ਪਰ ਬਾਅਦ ਚ ਨਾ ਨਾ ਮੈਂ ਬਹੁਤ ਡੂੰਘੀ ਸੋਚ ਆ ਮੈਂ, ਅਗਲਾ ਕਵੇ ਲੈ ਵੀ ਆਪ ਤੋਂ ਗਿਆ ਤੇ ਹੁਣ ਗਾੜੀ ਸਾਡੇ ਕੰਡਾ ਵੀ ਕੰਡੇ ਬੀਜ ਗਿਆ ਵਾ ਹੋਰ ਪੰਗਾ ਪਾ ਕੇ।
ਕੌਣ ਗਿਆ?
ਨਿਆਣੇ ਨਿਆਣੇ ਕਹਿਣਗੇ ਆਪ ਤੇ ਦੁਨੀਆ ਤੋਂ ਚਲ ਗਿਆ ਤੇ ਸਾਡੇ ਗਾੜੀ ਕੰਡੇ ਬੀਜ ਗਿਆ। ਅੱਗੇ ਉਹਨੂੰ ਪਤਾ ਨਹੀਂ।
ਕੰਡੇ ਵਾਲੀ ਕੋਈ ਗੱਲ ਨਹੀਂ, ਵੇਖ ਲਿਓ ਕਿਸੇ ਦਿਨ ਨੂੰ ਨੀਰੂ ਹੀ ਨਾ ਤੁਹਾਨੂੰ ਮਨਪ੍ਰੀਤ ਹੀ ਲੱਗਣ ਡੈ ਪੈਣੀ।
ਲੱਗਦੀ ਤਾਂ ਹੁਣ ਵੀ ਆ, ਹੁਣ ਕਿਹੜੀ ਲੱਗਦੀ ਨਹੀਂ।
ਤੇ ਨਾਲੇ ਉਹਨੂੰ ਨਿਆਣੀ ਨੂੰ ਮਾਂ ਮਿਲ ਜੂਗੀ।
ਤੇ ਮੈਨੂੰ ਤਾਂ ਰਾਤ ਵੀ ਜਿਉਂ ਜਾਗ ਆਉਂਦੀ ਆ, ਇਹੋ ਸੋਚ ਆਉਂਦੀ ਆ ਵੀ ਹੁਣ ਕਰਨਾ ਤਾਂ ਕਰਨਾ ਕੀ ਆ, ਕਿਹੜੇ ਬੰਨੇ ਨੂੰ ਤੁਰਨਾ ਵਾ।
ਮੇਰਾ ਤਾਂ ਆਪ ਦਿਮਾਗ ਸੋਚ ਸੋਚ ਕੇ ਤੁਹਾਡੇ ਵੱਲ, ਤੇ ਮੈਂ ਤਾਂ ਹੀ ਕਹਿਣ ਡਈ ਟੈਨਸ਼ਨ ਤੁਹਾਡੀ ਨਾਲ ਹੀ ਮੁੱਕ ਜੂਗੀ।
ਹਾਂ। ਆਹੋ, ਕਰਨਾ ਤਾਂ ਪੈਣਾ ਹੀ ਆ, ਹੁਣ ਕੀ ਕਰਨਾ ਫਿਰ, ਹੁਣ ਨਿਆਣੇ ਵੀ ਉਹਦੇ ਨਿੱਕੇ ਨਿੱਕੇ ਆ।
ਹੁਣ ਕੋਈ ਦੂਜੀ ਤੀਜੀ ਵੀ ਆਏਗੀ ਤੇ ਕੁੜੀ ਨੂੰ ਨਾ ਪੁੱਛੂ ਤੇ ਉਹਦਾ ਤਾਂ ਸੋਚੋ ਨਿਆਣੀ ਦਾ ਤੁਸੀਂ। ਤੇ ਨਾਲੇ Manjodh ਭਾਜੀ ਦੀ ਇੰਨੀ ਲੰਬੀ ਉਮਰ ਵਾ ਤੇ ਕੁਛ ਏਦਾਂ ਥੋੜੀ ਲੰਘਾ ਲੈਣੀ ਉਹਨਾਂ।
ਨਹੀਂ, ਉਹਨਾਂ ਦੇ ਕੁਛ ਨਾ ਕੁਛ ਕਰਨਾ ਹੀ ਆ, ਜੇ ਅਸੀਂ ਨਾ ਕਰਾਂਗੇ ਤਾਂ ਉਹ ਆਪ ਕਰ ਲੈਣਗੇ, ਹੁਣ ਉਹਨਾਂ ਕਰਨਾ ਤਾਂ ਹੈਗਾ ਹੀ ਆ।
ਤੇ ਇਸੇ ਕਰਕੇ ਤੇ ਮੈਂ ਕਹਿਣ ਡਈ ਵੀ ਜੇ ਉਹਦੇ ਘਰ ਦੇ ਕੀ ਪਤਾ ਕੋਈ ਕਿਹੋ ਜਿਹੀ ਲੈਣ ਕਿਹੋ ਜਿਹੀ ਨਹੀਂ। ਹੁਣ ਤੁਹਾਨੂੰ ਤਾਂ ਪਤਾ ਨੀਰੂ ਕਿੰਨੀ ਸਾਦੇ ਸੁਭਾਅ ਦੀ ਆ।
ਨਹੀਂ, ਉਹ ਹੈ ਤਾਂ ਬਹੁਤ ਸੁਭਾਅ ਚੰਗਾ ਉਹਦਾ।
ਹੁਣ ਜੇ ਮੈਂ ਡਿੱਗ ਪਈ ਤੇ ਉਹਨੇ ਵਿਚਾਰੀ ਨੇ ਉੱਠ ਕੇ ਪਾਣੀ ਪੂਣੀ ਮੈਨੂੰ ਦਿੱਤਾ।
ਨਹੀਂ ਨਹੀਂ, ਉਹ ਕੁੜੀ ਤਾਂ ਬਹੁਤ ਚੰਗੀ ਆ।
ਤੇ ਉਹ ਤਾਂ ਤੁਹਾਨੂੰ ਮੈਂ ਕਹਿਣ ਡਈ ਸਮਝਾਉਣ ਦੀ ਕੋਸ਼ਿਸ਼ ਕਰਨ ਡਈ, ਤੇ ਤੁਸੀਂ ਐਵੇਂ ਨਾ ਕਰੋ, ਉਹਨੂੰ ਆਪਣੀ ਹੁਣ ਧੀ ਮਨਪ੍ਰੀਤ ਸਮਝ ਲਓ।
ਹਾਂ। ਚਲੋ ਕੋਈ ਨਹੀਂ, ਕਰ ਲੈਂਦੇ ਆ, ਹੁਣ ਕਰਨਾ ਤਾਂ ਪੈਣਾ ਹੀ ਆ।
ਤੇ ਮੇਰਾ ਇਰਾਦਾ ਇੱਥੋਂ ਹੀ ਉਹਦੇ ਉਹਨੂੰ ਤੋਰੀਏ ਅਸੀਂ।
ਜੇ ਉਹ ਧੀ ਮੰਨਣਾ ਤੇ ਫਿਰ ਤੇ ਇੱਥੋਂ ਤੋਰਨਾ, ਹੋਰ ਫਿਰ ਕਿੱਥੋਂ ਤੋਰਨਾ ਉਹਨੂੰ?
ਮੈਂ ਤੇ ਕਹਿਣ ਡਈ ਤਾਂ ਜਿਹੜੇ ਕੀਤਿਆਂ ਦਾ ਉਹ ਹੀ ਹੋਣੀ, ਉਹਦਾ ਪੁੰਨਦਾਨ ਕਰਕੇ ਹਟ ਲਓ ਨਾ ਪੁੰਨਦਾਨ।
ਆਹੋ, ਫਿਰ ਤੇ ਜਦੋਂ ਹੁਣ ਧੀ ਮੰਨ ਲਈ ਫਿਰ ਤੇ ਧੀਆਂ ਵਾਲੇ ਸਾਰੇ ਕੰਮ ਕਰਨੇ ਪੈਣੇ ਆ। ਇਹ ਨਹੀਂ ਵੀ ਧੀ ਮੰਨ ਲਈ ਆ ਤੇ ਮੁੜ ਕੇ ਤੁ- ਤੁਸੀਂ ਪਿੱਛੇ ਹੋ ਜਾਓ, ਫਿਰ ਤੇ ਸਾਰੇ ਕੰਮ ਕਰ।
ਤੇ ਇਹ ਵੇਲਾ ਪਰਮਾਤਮਾ ਵੱਲੋਂ।
ਚਾਚੀ, ਮੇਰੇ ਪਾਪਾ ਨੂੰ ਫੋਨ ਲਾਇਆ ਸੀ ਕਿ ਮਾਸੀ ਨੂੰ ਲੈ ਆਏ?
ਨੀ ਲਾਇਆ ਸੀ ਭੈਣੇ, ਤੇਰਾ ਪਾਪਾ ਤਾਂ ਅੱਗੇ ਮੈਨੂੰ ਹੀ ਪੈ ਗਿਆ। ਕਹਿੰਦਾ ਜਾਨ ਨਾ ਖਾਓ ਮੇਰੀ, ਕਰਦਾ ਫੋਨ ਦੱਸਦਾ ਮੈਂ ਤੁਹਾਨੂੰ। ਕੀ ਪਤਾ ਕਿਹੜੀ ਗੱਲੋਂ ਖਿਜਿਆ ਪਿਆ ਸੀ ਉਹ।
ਠੀਕ। ਗੁਰਵਰ, ਕਿੱਥੇ ਚੱਲਿਆ ਵਾ? ਮਾਮੂ ਪਿੰਡ ਚੱਲਿਆ ਵਾ? ਮੈਨੂੰ ਤਾਂ ਮੇਰੇ ਪਾਪਾ ਲੈ ਕੇ ਹੀ ਨਹੀਂ ਗਏ ਮਾਮੂ ਪਿੰਡ, ਹਨਾ?
ਗੁਰੂਵਰ ਕਹਿ ਮੇਰੀ ਮੰਮਾ ਲੈ ਕੇ ਚੱਲੀ ਆ ਮੈਨੂੰ।
ਅੱਛਾ।
ਕਹਿ ਮੈਂ ਮੰਮਾ ਪਾਪਾ ਨਾਲ ਚੱਲਿਆ ਵਾਂ। ਦੱਸ ਦੋ, ਕਹਿ ਮੈਂ ਮੰਮਾ ਪਾਪਾ ਨਾਲ ਚੱਲਿਆ ਵਾਂ। ਦੱਸੋ ਦੀਦੀ ਨੂੰ।
ਨਾ ਸਮਰੀਤ ਪੁੱਤ ਭੀੜ ਹੁੰਦੀ ਹੋਣੀ ਇਹਦੀ।
ਸੌਰੀ ਸੌਰੀ ਸੌਰੀ।
ਤੇ ਮੈਂ ਪੋਲਾ ਪੋਲਾ ਪਾਉਂਦੀ ਹੈ ਨਾ। ਚਲ ਗੁਰੂ ਇੱਧਰ ਕਰੋ ਮੂੰਹ ਮੇਰੇ ਵੱਲ।
ਚੱਲ ਠੀਕ ਹੈ ਗੁਰੂ, ਮੈਂ ਚੱਲੀ ਫਿਰ।
ਬਹਿ ਜਾ, ਬਹਿ ਜਾ ਇੱਥੇ ਬਾਬਾ, ਤੇਰੇ ਆਸਰੇ ਲੱਗਾ ਆਰੇ ਲੱਗਾ ਵੀ ਆ ਗਈ ਦੀਦੀ।
ਕਿਉਂ?
ਸਿਰ ਵਗਾ ਲੈਂਦਾ ਨਹੀਂ ਤੇ ਤੈਨੂੰ ਪਤਾ ਸਿਰ ਨਹੀਂ ਵਗਾਉਂਦਾ ਉਹ।
ਫੋਨ ਵੇਖਣ ਡਿਆ ਵਾ? ਕੀ ਵੀਡੀਓ? ਆਈ ਮੈਂ ਕੋਈ ਬਜ਼ੀ ਆਈ ਹੈ। ਅੱਛਾ।
ਆਰੇ ਲਾ ਕੇ ਰੱਖ, ਛੇਤੀ ਸਿਰ ਵਗਾ ਲੂਗਾ ਇਹ ਮੇਰੇ ਕੋਲ।
ਤੇ ਮੰਮਾ।
ਹਾਂਜੀ ਪੁੱਤ, ਟਰੈਕਟਰ ਗਵਾਚ ਗਿਆ ਵਾ ਪੁੱਤ ਦਾ। ਆਹ ਵੇਖੋ ਆ ਗਿਆ, ਆ ਤੇ ਗਿਆ ਸੀ।
ਇਹ ਭੈਣ ਕੀ ਕੁੱਦੀ ਭੈਣ?
ਹੈਂ?
ਇਹ ਕੀ ਕੁੱਦੀ ਭੈਣ? ਇਹ ਕਹਿੰਦਾ ਨਿਸ਼ੂ ਦੀ ਭੈਣ ਆ। ਮੈਂ ਕੀ ਕੁੱਦੀ?
ਨਹੀਂ ਕਿਉਂ ਕੁਦੀ ਆ?
ਕਿੱਕੂ ਦੀ ਆ?
ਆਹੋ, ਤੈਨੂੰ ਕੋਈ ਪਤਾ ਨਹੀਂ ਲੱਗਦਾ। ਗੁਰੂ ਤਾਂ ਕਰੀ ਮੇਰੇ ਬੁੱਗੀ ਮਾੜਾ ਜਾ ਮੇਰੇ ਪੁੱਤ।
ਆਈ।
ਹੁਣ ਮੈਂ ਦਵਾਈ ਲੈਣ ਜਾਣਾ ਈ, ਉਹ ਮਨਜੀਤ ਤਿਆਰ ਹੋ ਗਿਆ ਵਾ ਬਾਹਰ।
ਮਨਪ੍ਰੀਤ ਆ ਗਈ ਆ?
ਮੈਂ ਤੇ ਮਨਪ੍ਰੀਤ ਦਾ ਨਾਂ ਹੀ ਨਹੀਂ ਲਿਆ, ਮੈਂ ਤਾਂ ਦਵਾਈ ਦੀ ਗੱਲ ਕਰਨ ਡਈ ਆ ਵੀ ਉਹਦੇ ਨਾਲ ਦਵਾਈ ਲੈਣ ਜਾਣਾ, ਮੁੰਡਾ ਚੱਲਿਆ ਤੁਹਾਡੇ ਨਾਲ ਦਵਾਈ ਲੈਣ, ਤੇ ਤੁਸੀਂ ਹੁਣ ਤਿਆਰ ਹੋ ਗਏ ਆ ਤੇ ਰਮਾਨ ਨਾਲ ਬੈਠੇ ਰਹੋ, ਜਦੋਂ ਆਖੂਗਾ ਡੈਡੀ ਚੱਲੀਏ ਉਦੋਂ ਨਾਲ ਤੁਰ ਪਿਓ।
ਤੇ ਮਨਪ੍ਰੀਤ ਵੀ ਜਾਊਗੀ ਨਾਲ ਦਵਾਈ ਲੈਣ?
ਕਿੱਥੇ ਆ ਮਨਪ੍ਰੀਤ? ਤੁਹਾਨੂੰ ਮੈਂ ਉਦੋਂ ਆਖਿਆ ਵੀ ਆਪਣੇ ਮਨ ਨੂੰ ਸਮਝਾਓ ਥੋੜਾ ਜਿਹਾ, ਜੇ ਮਾੜਾ ਮਾੜਾ ਠੀਕ ਹੋਣ ਲੱਗੇ ਜੇ ਨਾ, ਹੁਣ ਚੰਗੀ ਤਰ੍ਹਾਂ ਆਪਣੇ ਦਿਮਾਗ ਨੂੰ ਲੜਾਓ ਜਰਾ ਕੁ ਤੇ ਸੋਚੋ।
ਉਹ ਉਹ ਮਨਪ੍ਰੀਤ ਹੀ ਆ?
ਆਹੋ ਮਨਪ੍ਰੀਤ ਹੀ ਆਓ, ਗਈ ਆਓ ਵਾਂਡੇ, ਆ ਜਾਣਾ ਵਾ ਉਹਨੇ।
ਅੱਛਾ,
ਹਾਂ
ਕਿੱਦਣ ਆਉਣਾ?
ਹਾਂ ਸਮਰੀਤ ਉਰੇ ਆ ਪੁੱਤ, ਕੀ ਹੋਇਆ ਵਾ?
ਹਾਂਜੀ। ਚਾਚੀ ਹੁਣੀ ਕਹਿੰਦੇ ਕਿ ਨਾ ਮੈਂ ਫ- ਗੁਰੂਵਾਰ ਤੇ ਨਾ ਗੁਰੂਵਾਰ ਦੇ ਪਾਪਾ ਨਾਲ ਨਾਨਕੇ ਚੱਲੇ ਆ ਹਨਾ, ਦਵਾਈ ਲੈਂਦੇ ਆ ਹਨਾ ਨਾਲ। ਫਿਰ ਕਹਿੰਦੇ ਕਿ ਮੇਰਾ ਵੀ ਜੀ ਕਰਦਾ ਕਿ ਮੈਂ ਵੀ ਮੰਮਾ ਨਾਲ ਜਾਵਾਂ ਨਾਨਕੇ, ਪਾਪਾ ਮੈਨੂੰ ਲੈ ਕੇ ਨਹੀਂ ਗਏ।
ਪੁੱਤ ਉਹ ਜਿਨ੍ਹਾਂ ਦੇ ਨਾਨਕੇ ਉਹਨਾਂ ਦੇ ਨਾਨਕੇ ਆ, ਉਹਨਾਂ ਨੇ ਆਪਣੇ ਨਾਨਕੇ ਜਾਣਾ, ਤੂੰ ਨਹੀਂ ਏਦਾਂ ਕਹਿਣਾ ਵੀ ਮੈਂ ਤੁਹਾਡੇ ਨਾਲ ਜਾਣਾ ਵਾ, ਏਦਾਂ ਤਾਂ ਨਹੀਂ ਆਖਿਆ ਉਹਨਾਂ ਨੂੰ?
ਨਹੀਂ।
ਕੋਈ ਨੀ ਪੁੱਤ, ਆਪਾਂ ਤੇਰੇ ਨਾਨਕੇ ਜਾਵਾਂਗੇ, ਪਾਪਾ ਗਏ ਆ ਨਾ, ਉਹਨਾਂ ਨੇ ਪੁੱਤ ਆ ਜਾਣਾ ਵਾ ਛੇਤੀ।
ਠੀਕ ਆ।
ਆਹੋ ਤੇ ਤੂੰ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ, ਏਦਾਂ ਮੂੰਹ ਨਹੀਂ ਲਮਕਾ ਕੇ ਬਹਿਣਾ, ਠੀਕ ਆ? ਤੇਰਾ ਵੇਖ ਨਾਨੂ ਕਿੰਨਾ ਚੰਗਾ ਵਾ, ਮਾਮੀਆਂ ਕਿੰਨੀਆਂ ਚੰਗੀਆਂ ਵਾ, ਹਨਾ, ਤੇ ਉਹ ਕਿੰਨਾ ਤੈਨੂੰ ਪਿਆਰ ਕਰਦੇ ਆ। ਆਪਾਂ ਜਾਵਾਂਗੇ ਤੈਨੂੰ ਮਿਲਾ ਕੇ ਲਿਆਵਾਂਗੇ, ਜਾਂ ਜਿੱਦਣ ਸ਼ਨੀ ਐਤਵਾਰ ਦੀ ਛੁੱਟੀ ਹੋਣੀ ਆ ਉਦਣ ਜਾਵੀਂ ਤੇ ਤੈਨੂੰ ਛੱਡ ਆਵਾਂਗੇ, ਮੁੜ ਕੇ ਲੈ ਵੀ ਆਵਾਂਗੇ। ਉਹਨਾਂ ਵੱਲ ਵੇਖ ਕੇ ਨਹੀਂ ਏਦਾਂ ਕਰਨਾ। ਤੇ ਨਾਲੇ ਪੁੱਤ ਚਾਚਾ ਤੇ ਚੱਲਿਆ।
ਮੰਮੀ ਨਾਨਕੇ ਜਾਣਾ ਵਾ।
ਕਿਹੜੇ ਨਾਨਕੇ ਜਾਣਾ ਤੁਸੀਂ?
ਮੈਂ ਨਾਨਕੇ ਜਾਣਾ।
ਆਹ ਤੁਸੀਂ ਵੀ ਚੱਲ ਜਿਓ, ਤੁਹਾਨੂੰ ਵੀ ਲੈ ਜਾਂਗੇ। ਜਿੱਦਣ ਸਮਰੀਤ ਨੇ ਜਾਣਾ ਨਾ, ਇਹਦੇ ਨਾਨਕੇ ਮਿਲਾ ਕੇ ਤੇ ਮੁੜ ਕੇ ਤੁਹਾਡੇ ਨਾਨਕੇ ਤੁਹਾਨੂੰ ਮਿਲਾ ਲਿਆਵਾਂਗੇ।
ਚੰਗਾ।
ਤੇ ਪੁੱਤ ਮੈਨੂੰ ਮਨਜੀਤ ਚੱਲਿਆ ਵਾ ਦਵਾਈ ਲੈਣ ਤੇਰੇ ਦਾਦੂ ਦੀ, ਤੇ ਉਹ ਕਿੱਧਰ ਤਿਆਰ ਹੋ ਕੇ ਬਹਿ ਗਈ ਆ?
ਨਹੀਂ, ਉਹ ਦੋਵੇਂ ਕਹਿਣੇ ਕਿ ਆਪਾਂ ਉੱਥੋਂ ਚੱਲ ਜਾਣਾ ਨਾਨਕੇ।
ਅੱਛਾ, ਐਦਾਂ ਕਹਿੰਦੀ ਆ?
ਹਾਂ।
ਮੈਂ ਪੁੱਛਦੀ ਆ ਨਾ ਭਲਾ ਇਹਨੂੰ ਵੀ ਇੱਧਰ ਤੇ ਪਿਓ ਬਿਮਾਰ ਪਿਆ, ਦਵਾਈ ਲਿਆਉਣੀ, ਤੁਹਾਨੂੰ ਵਾਂਢਿਆਂ ਦੀ ਕਿੱਥੋਂ ਚਾਅ ਚੜ ਗਈ ਆ? ਲਿਆਓ ਤੁਹਾਡਾ ਬੀੜਾ ਮੇਲ ਦਾ, ਲੰਮੇ ਪੈ ਜਾਓ, ਲੰਮੇ ਪੈ ਜਾਓ। ਤੁਸੀਂ ਵੀ ਨੀ ਵਾਂਢੇ ਜਾਣਾ ਕਿਤੇ ਵੀ, ਘਰੇ ਰਹਿਣਾ ਵਾ ਆਪਣੇ। ਚੰਗਾ,
ਤੂੰ ਵੀ ਲੰਮੀ ਪੈ ਜਾ ਇੱਥੇ।
ਮੈਂ ਵੀ ਪੈ ਜਾਨੀ ਆ, ਮੈਂ ਆਉਣੀ ਆ, ਤੁਸੀਂ ਪੈ ਜਾਓ ਲੰਮੇ ਇੱਥੇ।
ਤੂੰ ਵੀ ਪੈ ਜਾਣਾ ਸੀ।
ਆਹੋ ਮੈਂ ਵੀ ਪੈਣੀ ਆ, ਪੈਣੀ। ਆ ਜਾ ਸਮਰੀਤ। ਨਹੀਂ ਦਵਾਈ ਤੇ ਤੇਰੇ ਡੈਡੀ ਦੀ ਲੈਣ ਜਾਣਾ ਵਾ, ਉਹ ਬੜੀ ਪੱਗ ਬੰਨ ਕੇ ਬੈਠਾ ਜਿੱਦਾਂ ਸਹੁਰੇ ਚੱਲਿਆ ਹੁੰਦਾ ਵਾ।
ਤੇ ਹਾਂਜੀ ਮੰਮੀ, ਸਹੁਰੇ ਚੱਲੇ ਆ ਵਾ।
ਅੱਛਾ, ਤਾਂ ਤਿਆਰ ਹੋਏ ਆ ਤੁਸੀਂ ਇੰਨਾ?
ਹਾਂਜੀ।
ਅੱਛਾ, ਸ- ਤੇਰੀ ਗੱਲ ਸਹੀ ਆ ਪੁੱਤ, ਮੈਂ ਤਾਂ ਆਖਾਂ ਨਿਆਣੇ ਘਰੇ ਝੂਠ ਬੋਲਦੇ ਆ। ਆਂਦੀ ਉਹ ਆਂਦੀ ਚਾਚੀ ਗੁਰਬਰ ਸਾਰੇ ਨਾਨੀ ਪਿੰਡ ਚੱਲੇ ਆ ਆਪਣੀ ਪਿੰਡ।
ਸਮਰੀਤ ਕੀ ਕਿਹਾ ਸੀ? ਹਾਂਜੀ ਮੰਮੀ, ਮੈਂ ਕਿਹਾ ਉੱਥੋਂ ਹੀ ਦਵਾਈ ਲੈਣੀ, ਉਹ ਕਿੰਨੀ ਕੁ ਗਾੜੀ ਦੂਰ ਵਾ, ਚੱਲ ਬੰਦਾ ਲਾਗੋਂ ਹੋ ਹੀ ਆਵੇ, ਲਾਗੋਂ ਜ਼ਰੂਰ ਮੁੜ ਕੇ ਆਉਣਾ ਵਾ।
ਨੀ ਭੈਣਾ, ਇੰਨਾ ਤੇਰਾ ਪਿਓ ਬਿਮਾਰ ਰਿਹਾ, ਸਹੁਰਾ ਤੇਰਾ, ਤੇਰੇ ਪੇਕਿਆਂ ਤੋਂ ਕਿਤੇ ਕੋਈ ਪਤਾ ਲੈਣ ਨਹੀਂ ਆਇਆ, ਤੇ ਕੀ ਗੱਲ ਹੁਣ ਤੂੰ ਆਪ ਦੱਸਣ ਚੱਲੀ ਆ ਵੀ ਮੇਰੇ ਡੈਡੀ ਦਾ ਪਤਾ ਲੈ ਲਓ, ਆ ਮੈਂ ਡੈਡੀ ਲੈ ਕੇ ਆਈ ਨਾਲ ਆਪਣਾ।
ਤੇ ਮੰਮੀ ਮੈਂ ਦੱਸਿਆ ਹੀ ਨਹੀਂ ਉਹਨਾਂ ਨੂੰ ਵੀ ਡੈਡੀ ਠੀਕ ਨਹੀਂ, ਨਾਲੇ ਤੁਹਾਨੂੰ ਕੌਣ ਹੁੰਦਾ ਵੀ ਆਪਾਂ ਡੈਡੀ ਨੂੰ ਨਾਲ ਲੈ ਕੇ ਜਾਣਾ ਵਾ।
ਤੇ ਕਿਹਨੂੰ ਲੈ ਕੇ ਜਾਣਾ ਨਾਲ?
ਮੈਂ ਸਾਬੀ ਤੇ ਆ ਗੁਰਵਰ।
ਤੇ ਦਵਾਈ ਕਿਹਦੀ ਲਿਆਉਣੀ ਆ?
ਡੈਡੀ ਦੀ।
ਹਾਏ ਹਾਏ, ਡੈਡੀ ਘਰ ਵਾ ਤੇ ਦਵਾਈ ਤੂੰ ਕਿੱਦਾਂ ਲੈ ਆਵੇਂਗੀ?
ਤੇ ਮੰਮੀ ਦਵਾਈ ਤੇ ਉਹਨਾਂ ਨੇ ਰਿਪੋਰਟਾਂ ਵੇਖ ਕੇ ਦੇਣੀ, ਰਿਪੋਰਟਾਂ ਆਪਾਂ ਨਾਲੇ ਲੈ ਜਾਣੀਆਂ ਵਾ।
ਨੀ ਤੇਰਾ ਸੜ ਜੇ ਬੂਥਾ, ਉਦੋਂ ਦੀ ਕਿਉਂ ਨਹੀਂ ਕੋਈ?
ਕਿਉਂ?
ਤੂੰ ਉਦੋਂ ਕਹਿੰਦੀ ਹੋ ਵੀ ਅਸੀਂ ਡੈਡੀ ਨੂੰ ਨਾਲ ਨਹੀਂ ਖੜਨਾ, ਅਸੀਂ ਆ ਪਰਚੀਆਂ ਰਿਪੋਰਟਾਂ ਲੈ ਕੇ ਹੀ ਦਵਾਈ ਲਿਆਉਣੀ ਆ। ਮੈਨੂੰ ਪਤਾ ਮੈਂ ਕਿੰਨੇ ਜੁੱਦਾਂ ਨਾਲ ਉਹਨੂੰ ਤਿਆਰ ਕੀਤਾ ਵਾ।
ਤੇ ਮੰਮੀ ਆਪਾਂ ਤੇ ਆ ਵੀ ਨਹੀਂ ਕਿਹਾ ਵੀ ਤੁਸੀਂ ਡੈਡੀ ਨੂੰ ਤਿਆਰ ਕਰ ਦੋ।
ਤਿਆਰ ਕਰ, ਤੁਸੀਂ ਪਤਾ ਕੀ ਕਰੋ, ਰਿਪੋਰਟਾਂ ਵੀ ਰਹਿਣ ਤੋਂ ਪਰਚੀਆਂ ਫੜਾਓ। ਕਿੱਥੇ ਦਿੰਦੇ ਮਨਜੀਤ ਲਈ ਫਿਰਦਾ ਜੇ, ਆਹ ਰਿਪੋਰਟਾਂ ਬਾਹਰ ਲੈ ਕੇ ਗਿਆ ਸੀਗਾ, ਮੈਂ ਲਿਫਾਫੇ 'ਚ ਪਾ ਲਾ, ਫੜਾਓ ਮੈਨੂੰ ਪਰਚੀਆਂ।
ਕੀ ਕਰਨੀ ਆ ਤੁਸੀਂ?
ਅਸੀਂ ਨੀ ਗਾ ਜਾਣਾ ਦਵਾਈ ਲੈਣ, ਤੁਸੀਂ ਨਹੀਂ ਰਹਿਣ ਦੋ ਬਸ। ਅਸੀਂ ਜਿੱਥੋਂ ਮਰਜ਼ੀ ਦਵਾਈ ਆ ਜੇ।
ਤੇ ਫਿਰ ਕੌਣ ਲੈ ਕੇ ਆਊ ਦਵਾਈ?
ਨਾ ਤੁਸੀਂ ਵਾਂਢੇ ਵੇਖੋ, ਤੁਹਾਨੂੰ ਵਾਂਢਿਆਂ ਦੇ ਚਾਅ, ਪਹਿਲਾਂ ਉਹਨੂੰ ਪਿੰਡ 'ਚ ਫਿਰਨ ਦਾ ਸ਼ੌਂਕ ਸੀ ਤੇ ਦੋਸਤਾਂ ਨੂੰ ਫਿਰਨ ਦਾ ਸ਼ੌਂਕ ਹੀ ਮਿਲਣ ਦਾ, ਹੁਣ ਉਹਨੂੰ ਵਾਂਢਿਆਂ ਦਾ ਚਾਅ ਚੜ ਗਿਆ। ਮੈਂ ਤੇ ਅੱਗੇ ਹੀ ਉਦੋਂ ਦੀ ਕਹਿੰਦੀ ਆ ਵੀ ਬਸ ਇਹੋ ਹੀ ਕੰਮ ਹੋਣਾ ਵਾ, ਤੇ ਉਹ ਗੱਲ ਹੋਈ ਆ।
ਮੰਮੀ ਉਹ ਤੇ ਅੱਗੇ ਨਹੀਂ ਸੀ ਮੇਰੇ ਨਾਲ ਤੁਰਦਾ, ਮਹਾ ਮੈਂ ਲੜ ਝਗੜ ਕੇ ਉਹਦੇ ਨਾਲ ਲੈ ਕੇ ਚੱਲਨੀ ਆ, ਤੇ ਹੁਣ ਤੁਸੀਂ ਵਿੱਚੇ ਪਸੂੜੀ ਪਾ ਲਓ।
ਫਸੂੜੀ ਪਾਉਣ ਦਾ ਮਤਲਬ ਨਹੀਂ ਹੈਗਾ, ਦਵਾਈ ਲਿਆ ਕੇ ਫੇਰ ਜਿੱਥੇ ਮਰਜ਼ੀ ਚੱਲ ਜਾਂਦੇ ਤੁਸੀਂ।
ਤੇ ਤੁਹਾਨੂੰ ਮੈਂ ਆਖਣ ਤੇ ਡਈ ਵੀ ਦਵਾਈ ਲੈ ਆਉਂਦੇ ਆ ਆਪਾਂ।
ਤੁਸੀਂ ਦਵਾਈ ਨਹੀਂ ਲਿਆਉਣੀ ਬਸ ਤੇ ਬਸ।
ਮੈਂ ਸਮਝ ਗਈ ਤੁਹਾਡੀ ਚਾਲ ਵੀ ਤੁਸੀਂ ਸਾਡੇ ਕੋਲ ਨਹੀਂ ਦਵਾਈ ਮੰਗਾਉਣੀ, ਤੁਸੀਂ ਕਿਹਦੇ ਕੋਲ ਦਵਾਈ ਮੰਗਾਉਣੀ ਹੈ?
ਕਿਹਦੇ ਕੋਲੋਂ ਮੰਗਾਉਣੀ ਆ?
ਪਤਾ ਹੀ ਹੈ ਤੁਹਾਨੂੰ ਕਿਹਦੇ ਕੋਲੋਂ।
ਤੇ ਫੇਰ ਠੀਕ ਵਾ, ਉਹ ਘਰ ਨਹੀਂ ਨਾ ਹੈਗਾ ਤੇ ਤੇਰਾ ਵਾਂਢੇ ਨੂੰ ਚਾਅ ਚੜ ਗਿਆ ਵਾ, ਤੇ ਉਹ ਆਜੂਗਾ ਨਾ Manjodh, ਆਪੇ ਦਵਾਈ ਲੈ ਆਊਗਾ ਆਣ ਕੇ।
ਬਸ ਬਸ ਸਰਵਣ ਪੁੱਤ ਤੇ ਤੁਹਾਡਾ ਉਹੀ ਆ, ਤੁਸੀਂ ਉਹਨਾਂ ਨੂੰ ਹੀ ਲਾਡਲੇ ਬਣਾਇਆ ਵਾ। ਸਾਨੂੰ ਨਹੀਂ ਸਮਝਣਾ ਆਪਣੇ ਤੇ ਨਾ ਸਮਝੋ, ਵੈਸੇ ਵੀ ਉਹਨਾਂ ਦੇ ਕਿਹੜੇ ਗੱਲ 'ਚ ਮੈਡਲ ਪੈ ਗਏ ਤੇ ਸਾਡੇ ਰਹਿ ਗਏ ਆ, ਸਾਡੇ ਲੱਤ ਚੱਲੇ ਗਾੜੀ।
ਬਹੁਤੀਆਂ ਗੱਲਾਂ ਨਾ ਬਣਾ ਤੇ ਬਹੁਤਾ ਬੋਲਣਾ, ਨਾਲੇ ਤੂੰ ਚੋਰ ਤੇ ਨਾਲੇ ਤੂੰ ਚਤਰ, ਨਾਲੇ ਤੂੰ ਫਿਰਨ ਚੱਲੀ ਆ, ਨਾਲੇ ਤੂੰ।
ਹਾਂ ਮੰਮੀ, ਕਿੱਥੇ ਫਿਰਨ ਗਏ ਆਪਾਂ? ਇੰਨਾ ਕੁਫਰ ਤੋਲਦੇ ਤੁਸੀਂ ਉਹਦੇ ਮੈਨੂੰ ਅੱਗੇ ਨਹੀਂ ਲੈ ਕੇ ਜਾਂਦਾ, ਟੁੱਟ ਜਾਣਾ।
ਭੈਣਾ, ਮੈਨੂੰ ਸਾਰਾ ਪਤਾ ਲੱਗਦਾ, ਜੇ ਤੂੰ ਪਹਿਲੋਂ ਨੀ ਨਾ ਦੱਸਦੀ, ਮੈਨੂੰ ਬਾਅਦ ਚ ਪਤਾ ਲੱਗ ਜਾਂਦਾ ਵਾ। ਦਵਾਈ ਦਾ ਬਹਾਨਾ ਮਾਰ ਕੇ ਤੇ ਕਿੱਥੋਂ ਆਈ ਉਦੋਂ ਤੂੰ ਖਾ ਪੀ ਕੇ ਫਿਰਨ ਨਹੀਂ ਗਈ ਤੇ ਕਿੱਥੇ ਗਈ ਆ?
ਤੁਸੀਂ ਤੇ ਜਿੱਦਾਂ ਮੰਮੀ ਸਾਡੇ ਪਿੱਛੇ ਨਾ ਸੰਮਣ ਛੱਡੇ ਹੁੰਦੇ ਵੀ ਉਹ ਸਾਡੀ ਐ ਵੇਖਦੇ, ਇਨਕੁਆਰੀ ਕਰਦੇ, ਕਿੱਥੇ ਦੋਵੇਂ ਜੀ ਜਾਂਦੇ, ਕੀ ਖਾਂਦੇ, ਕੀ ਨਹੀਂ।
ਅਸੀਂ ਕਹਿੰਦੇ ਆ ਨਾ ਸਾਨੂੰ ਕੋਈ ਨਹੀਂ ਵੇਖਦਾ, ਤੇ ਦੁਨੀਆ ਬੜੀ ਵੇਖਣ ਵਾਲੀ ਹੁੰਦੀ ਆ, ਗੱਲਾਂ ਵਾਲੇ ਉਸੇ ਵੇਲੇ ਦੱਸ ਦਿੰਦੇ ਆ।
ਹਾਂ ਮੇਰੇ ਵੱਲ ਨਾ ਵੇਖਦੇ ਤੇ ਉਹ ਡੈਡੀ ਵੱਲ ਵੇਖਦੇ, ਉਹਦਾ ਧਿਆਨ ਰੱਖਦੇ ਤੇ ਨਾ ਉਹ ਬਾਪੂ ਬਿਮਾਰ ਪੈਂਦਾ।
ਝੂਠ ਨਾ ਬੋਲਿਆ ਕਰ, ਝੂਠ ਦਾ ਫਾਇਦਾ ਨਹੀਂ ਕੋਈ ਵੀ ਹੈਗਾ। ਜਿੱਥੇ ਜਾਣਾ ਸੱਚ ਦੱਸ ਕੇ ਜਾਓ।
ਤੇ ਹੁਣ ਮੈਂ ਸੱਚ ਦੱਸਿਆ, ਤੁਸੀਂ ਤਾਂ ਵੀ ਨਹੀਂ ਜਾਣ ਦਿੰਦੇ। ਜੇ ਮੈਂ ਝੂਠ ਬੋਲਾਂ ਫਿਰ ਤੇ ਜਾਨੀ ਆ ਨਾ ਸਗੋਂ।
ਜਿੱਥੇ ਮਰਜ਼ੀ ਜਾ ਤੇ ਜਦੋਂ ਮਰਜ਼ੀ ਆ, ਤੁਹਾਡਾ ਵਾ ਹੁਣ ਰਾਜ, ਤੇ ਅਸੀਂ ਹੁਣ ਆਪਣੇ ਜੋ ਭਾਅ ਪਈ ਕੱਟਾਂਗੇ। ਮੁੰਡੇ ਮੇਰੇ ਨੇ ਆ ਜਾਣਾ ਵਾ, ਅਸੀਂ ਜਾਣੀਏ ਤੇ ਉਹ ਜਾਣੇ, ਜਾਂ ਜਾਣੂ ਮੇਰੀ ਪੋਤੀ ਸਮਰੀਤ।
ਸਾਰਾ ਕੁਝ ਕਰਕੇ ਤੇ ਤੁਹਾਡਾ ਰਾਜ ਵਾ, ਹਜੇ ਮਾਤਾ ਕੋ ਕਸਰ ਕਸ ਛੱਡਦੀ ਆ, ਇੰਨੀਆਂ ਗੱਲਾਂ ਕਰਕੇ ਤੇ ਗਾਂਹ ਜਾਂਦੀ ਆ। ਪਤਾ ਨਹੀਂ ਕੀ ਖਾ ਲੈਂਦੀ ਸਵੇਰੇ ਸਵੇਰੇ ਹੀ ਉੱਠ ਕੇ। ਪਰਸ ਕਿੱਥੇ ਮੇਰਾ? ਲੋਕੀ ਚਾਹ ਪੀਂਦੇ ਖਰੇ ਨਿੰਮ ਖਾ ਲੈਂਦੀ ਆ ਸਵੇਰੇ ਉੱਠ ਕੇ, ਇੰਨਾ ਕੌੜਾ ਬੋਲਦੀ ਏ।
ਲੈ ਵੀ ਇਹ ਨਹੀਂ ਪੈਰਾਂ ਤੇ ਪਾਣੀ ਪੈਣ ਦਿੰਦੀ।
ਆ ਗਈ ਮਨਪ੍ਰੀਤ?
ਕਿੱਥੋਂ ਆ ਗਈ ਮਨਪ੍ਰੀਤ? ਕਿੱਥੋਂ ਆ ਗਈ ਮਨਪ੍ਰੀਤ? ਮੈਂ ਕਿੱਥੇ ਗਈ ਆ?
ਮਨਪ੍ਰੀਤ ਆਈ ਨਹੀਂ ਜੇ?
ਗਈ ਆਉਣ, ਆਉਣ ਲੱਗੀ ਆ। ਕੀ ਹੁਣ ਮੈਂ ਦੱਸਾਂ ਤੁਹਾਨੂੰ, ਜਿੱਦਾਂ ਹੁਣ ਉਧਰੋਂ ਰੌਲਾ ਪੈਂਦਾ ਆਇਆ ਵਾ, ਚੱਜ ਦੇ ਹੋ ਤੇ ਮੈਂ ਤੁਹਾਡੇ ਨਾਲ ਸਾਰੀਆਂ ਗੱਲਾਂ ਕਰਾਂ। ਕਿਹਦੇ ਨਾਲ ਮੈਂ ਢਿੱਡ ਫੋਲਣਾ, ਕੰਧਾਂ ਨਾਲ ਗੱਲਾਂ ਕਰਾਂ ਮੈਂ? ਕਿਸਮਤ ਮਾੜੀ ਤੇ ਮੇਰੀ ਜ਼ਿਆਦੀ, ਦੁਖੀ ਤੇ ਮੈਂ ਹੋ ਗਈ ਜ਼ਿਆਦੀ। ਇਹਦਾ ਤਾਂ ਰਾਜ ਹੋ ਗਿਆ ਹੁਣ, ਇਹਨੇ ਤੇ ਕਿਸੇ ਨੂੰ ਹੁਣ ਕਿਤੇ ਮੰਨਣਾ ਨਹੀਂਗਾ ਵੀ ਕੌਣ ਘਰ 'ਚ ਹੈਗਾ ਤੇ ਕੌਣ ਨਹੀਂ।
ਮਨਪ੍ਰੀਤ ਨੇ?
ਆਹੋ ਮਨਪ੍ਰੀਤ ਨਹੀਂ। ਇਹਨੂੰ ਹੁਣ ਮੈਂ ਕੀ ਦੱਸਾਂ ਤੇ ਕੀ ਨਾ ਦੱਸਾਂ। ਹੁਣ ਮੈਂ ਕਹਿੰਨੀ ਆ Manjodh ਨੂੰ ਕਿ ਨੀਰੂ ਨੂੰ ਲੈ ਆ ਨਾਲ ਹੀ ਆ, ਤੇ ਸਮਰੀਤ ਹੀ ਹੋਰ ਤਰ੍ਹਾਂ ਦੀ ਹੋ ਗਈ ਆ। ਇਹਨਾਂ ਨੇ ਵਾਂਢੇ ਦਫਾ ਹੋ ਜਾਣਾ, ਕੁੜੀ ਮੇਰੀ ਨੇ ਕੰਧੀ ਬਰੂਹੀ ਲੱਗਦੀ ਫਿਰਨਾ ਵਾ। ਉਹ ਆਊਗੀ ਨੀਰੂ ਤੇ ਚੱਲ ਸ਼ਾਇਦ ਨਾਲ ਖੇਡਦੀ ਖੂੜਦੀ ਰਹੂਗੀ, ਨਾਲੇ ਨਿਆਣੀ ਦਾ ਜੀ ਹੋਰ ਤੇ ਪਊਗਾ।
ਨੀਰੂ ਨਹੀਂ, ਮਨਪ੍ਰੀਤ।
ਮਨਪ੍ਰੀਤ ਹੀ ਆਹੋ, ਨਾਲੇ ਮਹਿੰਦਰਾ ਮੈਨੂੰ ਤੇ ਮਨਪ੍ਰੀਤ ਵਰਗਾ ਹੀ ਮੇਰਾ ਲੱਗੀ ਜਾਂਦਾ, ਪਤਾ ਨਹੀਂ ਕੀ ਹਿਸਾਬ ਕਿਤਾਬ ਬਣਿਆ ਵਾ। ਮੂੰਹ ਮੱਥਾ ਤੇ ਉਹਦੇ ਵਰਗਾ ਹੀ ਲੱਗੀ ਜਾਂਦਾ ਵਾ, ਪਰ ਕਿੱਦਾਂ ਅਸੀਂ ਉਹਨੂੰ ਮਨਪ੍ਰੀਤ ਕਹਿ ਦਈਏ, ਇਹ ਗੱਲ ਕਹੀ ਨਹੀਂ ਨਾ ਜਾਂਦੀ। ਨੀਰੂ ਤੇ ਨੀਰੂ ਰਹਿਣੀ ਆ। ਉਹ ਆਜੂਗੀ ਤੇ ਚੱਲ ਨਿਆਣੀ ਖੇਡੇ ਲੱਗੀ ਰਹੂਗੀ, ਰੋਟੀਆਂ ਹੀ ਆ ਦੋ ਖਾ ਲੂਗੀ। ਜਿੱਥੇ ਵੀ ਅਸੀਂ ਵੀ ਕਿਤੇ ਜਾਵਾਂਗੇ ਤੇ ਕੰਮ ਕਰਕੇ ਹੀ ਖਾਣਾ ਵਾ, ਤੇ ਨਾਲੇ ਚੱਲ ਅੰਦਰ ਬਾਹਰ ਤੁਰੀ ਫਿਰੂ, ਕੰਮ ਕਰੂਗੀ ਤੇ ਨਾਲੇ ਰੋਟੀਆਂ ਪਕਾਊਗੀ ਤੇ ਖਾਊਗੀ, ਤੇ ਸਮਰੀਤ ਵੀ ਲਾਗੇ ਲਾਗੇ ਤੁਰੀ ਰਹੂਗੀ। ਮੈਨੂੰ ਤਾਂ ਬਸ ਇੱਕੋ ਹੀ ਗੱਲ ਆਉਂਦੀ, ਮਨਪ੍ਰੀਤ ਦਾ ਹੀ ਚੜ ਗਿਆ ਮੂੰਹ ਤੇ ਨਾ।
ਚੰਗਾ ਭਾਬੀ ਜੀ, ਮੈਂ ਜਾਣਾ ਫਿਰ।
ਮੈਂ ਤਾਂ ਕਹਿਣ ਡਈ ਭਾਜੀ ਰਹਿੰਦੇ ਅੱਜ ਸਮਾਂ।
ਨਹੀਂ, ਸਮਰੀਤ ਫੋਨ ਕਰੀ ਜਾਣ ਡਈ, ਫਿਰ ਉਹਨੇ ਰੋਣਾ ਵਾ।
ਤੇ ਫਿਰ ਐਂ ਕਰੋ, ਨੀਰੂ ਨੂੰ ਤੁਸੀਂ ਨਾਲ ਹੀ ਲੈ ਜਾਓ।
ਨੀਰੂ ਨੂੰ ਕਿੱਦਾਂ ਭਾਬੀ ਲੈ ਜਾ ਮੈਂ? ਇਹ ਫੈਸਲਾ ਹੋਇਆ ਨਹੀਂ ਕੋਈ।
ਭਾਜੀ, ਤੁਹਾਨੂੰ ਪਤਾ ਉਹ ਪੰਮਾ ਤਾਂ ਆਈ ਸੀ, ਉਹਦੇ ਭਰਾ ਆ ਗਏ ਤੇ ਫਿਰ ਉਹਨੂੰ ਲੈਣ ਤੇ ਫਿਰ ਗੱਲ ਜ਼ਿਆਦਾ ਵਧਣੀ ਇੱਥੇ।
ਗੱਲ ਤੇ ਵੀ ਠੀਕ ਆ, ਪਰ ਹੁਣ ਡੈਡੀ ਫੈਸਲਾ ਲੈ ਤੇ ਫੇਰ ਹੀ ਆਣਾ।
ਡੈਡੀ ਨੂੰ ਤਾਂ ਮੈਂ ਪੁੱਛਣ ਦੀ, ਡੈਡੀ ਨੂੰ ਤਾਂ ਕੁਛ ਦੱਸਿਆ ਹੀ ਨਹੀਂ ਮੈਨੂੰ।
ਚਲੋ ਡੈਡੀ ਨੂੰ ਪੁੱਛ ਲੈਨੇ ਆ।
ਜੋ ਸਿੰਘ ਭਈਏ ਕਿੱਦਾਂ ਲੈ ਜਾਣਗੇ, ਲੈ ਜਾਣਗੇ, ਲੈ ਜਾਣਗੇ? ਜਦੋਂ ਮੇਰੀ ਧੀ ਆ ਧੀ ਆ ਉਹਨਾਂ ਦਾ ਕੋਈ ਹੱਕ ਨਹੀਂ ਹੱਕ ਨਹੀਂਗਾ ਉੱਥੇ।
हे भगवान, अब मेरा अतीत मेरे सामने ना आए।